ਇੱਧਰਲੇ ਪਾਸੇ ਇਹ ਸਿੱਧੀ ਸੜਕ ਆ ਜਿਹੜੀ ਨੀਲੋਂ ਤੋਂ ਪਿੱਛੇ ਰੋਪੜ ਤੋਂ ਆ ਰਹੀ ਹੈ। ਇੱਧਰ ਆਪਾਂ ਅੱਗੇ ਆ ਗਏ ਦੋਰਾਹੇ ਤੋਂ, ਤੇ ਤਕਰੀਬਨ ਜਿਹੜਾ ਇਹ ਆਪਣਾ ਪੁਲ ਆ, ਸਾਰੇ ਹੀ ਤੁਸੀਂ ਮੀਡੀਆ ਵੀ ਖੜੇ ਹੋ, ਬਾਕੀ ਸਾਡੇ ਸਾਰੇ ਇਲਾਕੇ ਦੇ ਲੋਕ, ਸਾਡੇ ਬੀਜੇਪੀ ਪਾਰਟੀ ਦੇ ਪ੍ਰਧਾਨ, ਜਨਰਲ ਸੈਕਟਰੀ ਸਾਹਿਬਾਨ, ਸਾਰੇ ਸੀਨੀਅਰ ਸਾਡੇ ਮੰਡਲ ਪ੍ਰਧਾਨ ਤੇ ਲੋਕਲ ਆਦਮੀ ਖੜੇ ਨੇ ਸਾਰੇ। ਤੇ ਇਹ ਮੈਂ ਕਹਿੰਦਾ ਸਾਡੇ ਇਸ ਜ਼ਿਲ੍ਹੇ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਆ ਨਹਿਰ ਤੋਂ ਨਹਿਰ ਰਸਤਾ, ਅੱਜ ਦਾ ਨਹੀਂ, ਸਭ ਤੋਂ ਪਹਿਲਾ ਪੁਰਾਣਾ ਰਾਹ ਹੈ ਜਿਹੜਾ ਉਹ ਇਹ ਜਾਂਦਾ ਹੈ ਨੀਲੋਂ ਤੋਂ ਜਿਹੜਾ ਦੋਰਾਹੇ, ਦੋਰਾਹੇ ਤੋਂ ਫਿਰ ਉਦੋਂ ਬਾਅਦ, ਕਿਉਂਕਿ ਇੱਕ ਰੋਡ ਜਿਹੜੀ ਸਿੱਧੀ ਉਧਰ ਸਮਰਾਲਾ ਰੋਡ ਜਾਂਦੀ ਹੈ ਚੰਡੀਗੜ੍ਹ ਤੋਂ, ਇੱਕ ਆ ਦਿੱਲੀ ਵਾਲਾ ਆਪਣਾ ਹਾਈਵੇ ਆ ਗਿਆ, ਨੈਸ਼ਨਲ ਹਾਈਵੇ, ਇਹ ਜਾ ਰਿਹਾ। ਇਹ ਦੋਨਾਂ ਨੂੰ ਜੋੜਨ ਨੂੰ, ਰਸ਼ ਵੀ ਘਟੇ, ਜੋੜਨ ਨੂੰ ਆ ਵਿਚਾਲੇ ਰੋਡ ਸੜਕ ਪੈਂਦੀ ਆ। ਇਹਦੇ ਤਕਰੀਬਨ ਜੇ ਮੈਂ ਇਹਨੂੰ ਗੱਲ ਕਰਾਂ, ਆ ਤੁਸੀਂ ਪੜ੍ਹ ਰਹੇ ਹੋ ਇੱਕ ਸੌ ਚੌਂਹਠ ਏ ਬੀ, ਤੇ ਇਹ ਐਲ ਸੀ ਨੰਬਰ ਆ ਸਾਡਾ ਆਰ ਓ ਬੀ ਦਾ ਜਿਹੜਾ ਇੱਕ ਸੌ ਚੌਂਹਠ ਏ ਅਬਲੀਕ ਬੀ। ਤਕਰੀਬਨ ਜਿਹੜਾ ਆ ਤੁਹਾਨੂੰ ਪਤਾ ਟੋਲ ਵੀ ਲੱਗਿਆ ਸੀ ਪਿੱਛੇ, ਲੱਗਿਆ ਹੋਇਆ ਜਾਂ ਹੁਣ ਨਹੀਂ ਲੱਗਿਆ, ਖਤਮ ਹੋ ਗਿਆ। ਉਦੋਂ ਦੋ ਹਜ਼ਾਰ ਚੌਦਾਂ ਚ, ਮੈਂ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਕਰਦਾ, ਕਿਸੇ ਦੀ ਵੀ ਹੋ ਸਕਦੀ ਆ, ਦੋ ਹਜ਼ਾਰ ਚੌਦਾਂ ਚ ਅੱਠ ਦੋ ਹਜ਼ਾਰ ਸੱਤ ਨੂੰ ਇਹ ਜਿਹੜੀ ਆ ਸੜਕ ਬਣਨੀ ਸੀ, ਤੇ ਜਿਹੜੀ ਉਹ ਕੰਪਨੀ ਸੀ ਜਿਹਨੇ ਇਹ ਸਾਰੀ ਸੜਕ ਬਣਾਈ ਆ, ਉਹਦੇ ਵਿੱਚ ਹੀ ਉਹਨੇ ਆਹ ਆਰ ਓ ਬੀ ਬਣਾਉਣਾ ਸੀ। ਉਹਦੇ ਚਲੋ ਉਦੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ, ਕੰਮ ਜਿਹੜਾ ਏ ਉਹ ਤਕਰੀਬਨ ਉਹਨਾਂ ਦਾ ਦੋ ਹਜ਼ਾਰ ਇੱਕੀ ਚ, ਚੌਦਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੀ ਕਲੇਸ਼ ਚੱਲਿਆ, ਕੀ ਨਹੀਂ ਹੋਇਆ, ਨਹੀਂ, ਦੋ ਹਜ਼ਾਰ ਇੱਕੀ ਚ ਉਹ ਟਰਮੀਨੇਟ ਹੋ ਗਿਆ। ਉਹਨਾਂ ਨੇ ਆਪਣੇ ਹੱਥ ਖੜੇ ਕਰਤੇ ਆ, ਥੋੜਾ ਥੋੜ੍ਹੀਆਂ ਜਿਹੜੀਆਂ ਅਸਮਾਨ ਜਿਹਾ ਪਿਆ ਏ ਹੋਰ ਐਸਾ। ਚੌਦਾਂ ਤੋਂ ਇੱਕੀ ਤੱਕ ਤਾਂ ਉਹ ਐ ਮੂਰਖ ਬਣਾਈ ਗਏ। ਉਹ ਕੰਪਨੀ ਦਾ ਜਿਹੜਾ ਨਾਮ ਆ ਉਹ ਤਕਰੀਬਨ ਜਿਹੜਾ ਉਹਦਾ ਨਾਮ ਸੀ ਅਟਲਾਂਟਾ ਰੋਪੜ ਟੋਲਵੇਜ਼, ਤੁਸੀਂ ਸਾਰੇ ਜਾਣਦੇ ਹੋ, ਇਹ ਕੰਪਨੀ ਦਾ ਨਾਮ ਸੀ ਜਿਹਨੇ ਇਹ ਬਣਾਉਣਾ ਸੀ। ਤੇ ਉਦੋਂ ਬਾਅਦ ਜਦੋਂ ਇੱਕੀ ਤੱਕ ਕੋਈ ਗੱਲ ਨਾ ਹੋਈ, ਉਦੋਂ ਬਾਅਦ ਕਿਉਂਕਿ ਸਾਡਾ ਇਹ ਤਕਰੀਬਨ ਆ ਤਿੰਨ ਪਟਰੀਆਂ, ਤੁਸੀਂ ਤਿੰਨ ਪਟਰੀਆਂ ਦੇਖ ਰਹੇ ਹੋ, ਤਿੰਨ ਪਟਰੀਆਂ ਤੇ ਸਾਡੀ ਇੱਕ ਸੌ ਨੱਬੇ ਟ੍ਰੇਨਾਂ ਹੈ ਜਿਹੜੀਆਂ ਤਕਰੀਬਨ ਉਹ ਲੰਘਦੀਆਂ, ਇੱਕ ਸੌ ਨੱਬੇ ਟ੍ਰੇਨਾਂ। ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ ਟੀ ਵੀ ਯੂ, ਇਹਨੂੰ ਕਹਿੰਦੇ ਆ ਟ੍ਰੈਫਿਕ ਵਾਹੀਕਲ ਯੂਨਿਟ, ਇਹਨੂੰ ਅਸੀਂ ਜਿੰਨੀਆਂ ਇੱਕ ਸੌ ਨੱਬੇ ਟ੍ਰੇਨਾਂ ਨਾਲ ਮਲਟੀਪਲਾਈ ਕਰਦੇ ਹਾਂ, ਜਿੰਨੀਆਂ ਕਾਰਾਂ ਉਰੇ ਨਿਕਲਦੀਆਂ, ਉਸ ਦੀ ਜੇ ਔਸਤ ਕੱਢੀਏ ਤੇ ਤਕਰੀਬਨ ਉਹ ਛੇ ਲੱਖ ਜਿਹੜੀ ਆ ਉਹ ਵਾਹੀਕਲਸ ਦੀ ਬਣ ਜਾਂਦੀ ਆ ਉਰੇ। ਜਿਹੜਾ ਜਿੱਥੇ ਇੱਕ ਲੱਖ ਹੋਵੇ ਉੱਥੇ ਵੀ ਅਸੀਂ ਜ਼ਿੰਮੇਵਾਰੀ ਰੇਲਵੇ ਵਾਲੇ ਲੈ ਲੈਂਦੇ ਆ ਵੀ ਇਹ ਪੁਲ ਹੁਣ ਅਸੀਂ ਬਣਾਵਾਂਗੇ। ਤੇ ਇਹ ਜ਼ਿੰਮੇਵਾਰੀ ਤਕਰੀਬਨ ਇਹ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਅਸੀਂ ਜਦੋਂ ਲੈ ਲਈ ਵੀ ਛੇ ਲੱਖ ਤਕਰੀਬਨ ਜੇ ਲਾਓ ਤਿੰਨ ਚਾਰ ਤੋਂ ਹਜ਼ਾਰ ਜਿਹੜੀ ਗੱਡੀ ਆ ਰੋਜ਼ ਦੀ, ਮੈਂ ਵੱਧ ਵੀ ਇਹ ਅੰਦਾਜ਼ਾ ਬਾਈ ਦਾ ਲੱਗਿਆ ਹੋਇਆ ਵੀ ਤਿੰਨ ਤੋਂ ਚਾਰ ਹਜ਼ਾਰ ਗੱਡੀ ਰੋਜ਼ ਦੀ, ਸਕੂਟਰ, ਹੋਰ ਟਰੈਕਟਰ, ਟਰਾਲੀਆਂ, ਟਰੱਕ ਉਹ ਅਲੱਗ, ਇਹ ਰੋਜ਼ ਦੀ ਉਹਨਾਂ ਨਿਕਲਦੀ ਆ। ਤੇ ਇਹ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਇਹ ਜਿਹੜਾ ਸਾਰੇ ਦਾ ਸਾਰਾ ਜਿੱਡਾ ਵੀ ਇਹ ਵੱਡਾ ਆਰ ਓ ਬੀ ਬਣੇਗਾ, ਇਹਦੀ ਕੀਮਤ ਉਸ ਵੇਲੇ ਆਈ ਸੀ ਚੁਹੱਤਰ ਸੱਤਰ ਪੁਆਇੰਟ ਛਪੰਜਾ ਕਰੋੜ, ਸੱਤਰ ਕਰੋੜ ਛਪੰਜਾ ਲੱਖ ਰੁਪਏ ਇਹਦੀ ਉਨੱਤੀ ਦੋ ਚੌਵੀ ਨੂੰ ਇਹ ਫਾਈਨਲ ਹੋ ਗਿਆ। ਇੱਥੇ ਜੁਆਇੰਟ ਸਰਵੇ ਟੀਮ ਆ ਗਈ ਪੀ ਡਬਲਿਊ ਡੀ ਪੰਜਾਬ ਦੀ ਤੇ ਰੇਲਵੇ ਦੀ। ਅਸੀਂ ਇਹਦਾ ਅੱਗੇ ਪ੍ਰੋਸੈਸ ਸ਼ੁਰੂ ਕਰਤਾ। ਅੰਦਾਜ਼ਾ ਲਾਓ ਤੁਸੀਂ ਵੀ ਕਿਸ ਤਰੀਕੇ ਨਾਲ ਖੱਜਲ ਖੁਆਰੀ ਕਰ ਰਹੇ ਆ। ਇਹ ਤੁਹਾਨੂੰ ਮੈਂ ਦੱਸ ਰਿਹਾ, ਜਿਹੜਾ ਉਰੇ ਟੀਮ ਆ ਗਈ ਉਨੱਤੀ ਦੋ ਚੌਵੀ ਨੂੰ ਆ ਕੇ ਇਹ ਫੈਸਲਾ ਅਸੀਂ ਰੇਲਵੇ ਵਾਲਿਆਂ ਨੇ ਕਰ ਲਿਆ ਵੀ ਇਹਨੂੰ ਅਸੀਂ ਸੱਤਰ ਕਰੋੜ ਛਪੰਜਾ ਲੱਖ ਚ ਅਸੀਂ ਬਣਾਵਾਂਗੇ। ਹੁਣ ਤਾਂ ਤਕਰੀਬਨ ਇਹ ਰੁਕ ਗਿਆ, ਹੁਣ ਇਹ ਸੌ ਕਰੋੜ ਤੱਕ ਜਾਊਗਾ। ਇਹਦੇ ਨਾਲ ਕੋਈ ਜਿਹੜੀ ਅਪਰੋਚ ਰੋਡ ਆ ਉਹ ਅਸੀਂ ਬਣਾਵਾਂਗੇ, ਕੋਈ ਸੀਵਰੇਜ ਆ ਉਹ ਅਸੀਂ ਬਣਾਵਾਂਗੇ। ਜਿੰਨਾ ਚਿਰ ਇਹ ਬੰਦ ਰਹੂਗਾ ਓਨਾ ਚਿਰ ਜਿਹੜੀਆਂ ਦੂਜੀਆਂ ਕੋਈ ਵੀ ਰੋਡ, ਕਿਉਂਕਿ ਬੰਦ ਹੋਊਗਾ ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ, ਉਹਦੀ ਜਿਹੜੀ ਸੜਕ ਦੀ ਮੁਰੰਮਤ, ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ, ਉਦੋਂ ਬਾਅਦ ਹੈਂਡਓਵਰ ਕਰ ਦਾਂਗੇ। ਹੁਣ ਇਹ ਕੁਛ ਕਰਦਿਆਂ ਨੂੰ ਆਹ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਏ ਜਿਹੜੀਆਂ ਅਸੀਂ ਹਰ ਰੋਜ਼ ਇਹਨਾਂ ਨੂੰ ਲਿਖਦੇ ਹਾਂ, ਹਰ ਰੋਜ਼ ਇਹਨਾਂ ਨੂੰ ਕਹਿੰਦੇ ਹਾਂ ਵੀ ਭਾਈ ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕੰਮ ਕਰੋ। ਅੱਠ ਮਹੀਨੇ ਲਗਾਤਾਰ ਆ ਆ ਫੜੋ ਜੀ, ਦੇਖੋ ਆ ਆ ਚਿੱਠੀਆਂ ਏ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਹਾਂ।
ਪੰਜਾਬ ਸਰਕਾਰ।
ਹੁਣ ਕੀ ਰੌਲਾ ਏ, ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ, ਉਹਨੇ ਇਹ ਬਣਾਇਆ ਨਹੀਂ। ਹੁਣ ਸਰਕਾਰ ਤੇ ਉਹਦੇ ਲਿਟੀਗੇਸ਼ਨ ਚਲੇ ਗਏ ਸਰਕਾਰ ਤੇ ਆ ਜਿਹੜੇ ਜਿਹੜਾ ਜਿਹੜੇ ਕੰਟਰੈਕਟਰ ਆ, ਜਿਹਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਅਟਲਾਂਟਾ ਰੋਪੜ ਵਾਲਾ, ਉਹ ਲਿਟੀਗੇਸ਼ਨ ਚਲਾ ਗਿਆ। ਹੁਣ ਇਹ ਕੀ ਕਹਿੰਦੇ ਆ ਜਦੋਂ ਲਿਟੀਗੇਸ਼ਨ ਤੇ ਪੰਜਾਬ ਸਰਕਾਰ, ਅਸੀਂ ਇਹਨਾਂ ਨੂੰ ਇਹ ਕਿਹਾ ਬਾਰ-ਬਾਰ, ਚੀਫ ਸੈਕਟਰੀ ਜਿਹੜੇ ਨੇ ਇਸ ਵੇਲੇ ਦੇ, ਮੈਂ ਨਿੱਜੀ ਗੱਲ ਕੀਤੀ, ਰਵੀ ਭਗਤ ਜੀ ਜਿਹੜੇ ਇਸ ਵੇਲੇ ਪੀ ਡਬਲਿਊ ਡੀ ਦੇ ਉਹਦੇ ਸੈਕਟਰੀ ਵੀ ਨੇ ਤੇ ਸੀ ਐਮ ਹਾਊਸ 'ਚ ਉੱਥੇ ਵੀ ਉਹ ਪ੍ਰਿੰਸੀਪਲ ਸੈਕਟਰੀ ਨੇ।